ਨੂੰ ਖੁੰਝ ਜੇ ਦੋਸਤੋ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾ ਕਰ ਗਿਆ ਬਾਹਰ। ਲੈ ਵੀ ਕਾਂਤੀ ਤਾਜੋ ਕੋਲ ਪਹਿਲੀ ਰੇਡ ਕਹਿੰਦੇ ਖਰਾਜੀ ਨੇ ਪਾਉਣੀ ਹੈ। ਲੈ ਵੀ ਨੋਟ ਕਰ ਲਿਓ, ਜਿੰਨੇ ਖਰਾਜੀ ਨੂੰ ਜੱਫੇ ਲੱਗਣਗੇ ਔਰ ਸਾਡਾ ਨਿੱਕਾ ਭਰਾ ਕਹਿੰਦਾ ਉਹਨੇ 100-100, ਜਿੰਨੀਆਂ ਖਰਾਜੀ ਰੇਡਾਂ ਭੱਜੂ ਉਹਨੇ 100-100 ਖਰਾਜੀ ਨੂੰ ਦਿੱਤੇ ਜਾਣਗੇ ਜੇ ਜੱਫਾ ਲੱਗਾ ਜਾਫੀ ਨੂੰ। ਲੈ ਵੀ ਕਾਂਤੀ, ਅੱਜ ਇਹਨਾਂ ਦੀ ਪਹਿਲੀ ਰੇਡ ਪੈ ਗਈ।
ਲਓ ਕਹਿੰਦੇ ਜੀਦੇ ਵਾਲਾ ਖਰਾਜੀ ਪਹਿਲੀ ਕਬੱਡੀ ਪਾ ਰਿਹਾ, ਇੱਕ ਪਾਸੇ ਜੱਗਾ ਗਾ ਨੌਜਵਾਨ ਚੌਕੇ ਪਿੰਡ ਵਾਲਾ। ਆਓ ਮੇਰੇ ਮਿੱਤਰੋ, ਕਹਿੰਦੇ ਵੀ ਜਿਵੇਂ ਕਹਿੰਦੇ ਹੁੰਦੇ ਆ ਉਹ ਹਿੰਦ ਪ੍ਰਧਾਨ ਖੜੇ, ਨਾਲੇ ਮੈਂਬਰ ਅਤੇ ਕਮੇਟੀ, ਜੇ ਰੌਲਾ ਪੈ ਜਾਵੇ ਸਾਰੇ ਕਰਨ ਫੈਸਲਾ ਛੇਤੀ। ਕਹੇ ਮੱਖਣ ਬਰਾੜਾਂ ਦਾ ਛੱਡ ਦੋ ਨਸ਼ੇ ਵਾਸਤੇ ਫਾਕੇ, ਸਿੰਘ ਫਸ ਕੇ ਕੁੰਡੀਆਂ ਦੇ ਮਿੱਤਰਾਂ ਬਹਿ ਗੋਡੀ ਲਾ ਕੇ। ਇਧਰਲੇ ਪਾਸੇ ਆਸ਼ੂ ਵਰਗੇ ਨੌਜਵਾਨ ਹੈ, ਨਾਲ ਮੈਂ ਦੇਖਦਾ ਵੀ ਉਰਲੇ ਪਾਸੇ ਜਿਹੜਾ ਜਾਫੀ ਖੜਾਗਾ, ਇਹ ਬੀਲੇ ਪਿੰਡ ਵਾਲਾ ਨੌਜਵਾਨ ਅਰਸ਼ ਹੈ, ਕਾਲੇ ਦਾ ਸਿਖਾਇਆ ਹੋਇਆ ਚੇਲਾ ਮੇਰੇ ਮਿੱਤਰੋ। ਆਓ ਕਹਿੰਦੇ ਪੈਂਦੀ ਹੈ ਕਬੱਡੀ, ਇਹ ਲੱਗਦਾ ਜ਼ੋਰ, ਹੁਣ ਤੂੰ ਦੇਖੀ ਸਹੀ ਫਾਈਨਲ ਵਿੱਚ।
ਬਣਦਾ ਕੀ ਹੈ ਆਹ, ਬਣਦਾ ਕੀ ਮੇਰੇ ਮਿੱਤਰੋ? ਐਨ ਤੱਕ ਕਹਿੰਦੇ ਮੇਰੇ ਮਿੱਤਰੋ ਘਰ ਤੱਕ ਛੱਡ ਕੇ ਗਿਆ ਮੁੰਡਾ, ਘਰ ਤੱਕ ਛੱਡ ਕੇ ਗਿਆ। ਅਗਲੀ ਰੇਡ ਕਹਿੰਦੇ ਖਰਾਜੀ ਨੇ ਪਾਉਣੀ ਹੈ। ਆਓ ਜੀਦੇ ਵਾਲਾ ਖਰਾਜੀ ਮੇਰੇ ਮਿੱਤਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਚੌਕਿਆਂ ਦੇ ਚਾਰ ਜਾਫੀ ਹੈ, ਪੱਟਾਂ ਤੇ ਥਾਪੀਆਂ ਮਾਰ ਰਿਹਾ ਮੇਰੇ ਮਿੱਤਰੋ। ਪੈਂਦੀ ਰੇਡ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਾਂਤੀ ਚੱਕ ਮੈਂ ਤੇ ਕਰ ਚਰਚ।
ਇਹ ਰੰਗੜਿਆਲ ਪਿੰਡ ਵਾਲਾ ਕਹਿੰਦੇ ਕੋਸ਼ਿਸ਼ ਕਰ ਰਿਹਾ ਸੀ ਮੇਰੇ ਮਿੱਤਰੋ, ਪਰ ਖਰਾਜੀ ਦੋ ਸਫਲ ਪਾ ਗਿਆ। ਜਿਹੜਾ ਬੈਸਟਾਂ ਦੀ ਦੌੜ ਦੇ ਵਿੱਚ ਵਿੱਕੀ ਦੇਖ ਬਾਈ ਬਲਜਿੰਦਰ, ਆਹ ਦੇਖ ਨੌਜਵਾਨਾਂ ਗੋਲਟੇ ਵਰਗੇ ਕੁਲਵਿੰਦਰ ਦੇਖ ਲਿਆ ਹੈਪੀ। ਕਹਿੰਦੇ ਵੀ ਇਧਰਲੇ ਪਾਸੇ ਅਰਸ਼ ਵਰਗੇ ਆਸ਼ੂ ਹੈ। ਲਓ ਆਸ਼ੂ ਦੀ ਕਬੱਡੀ ਪੈਂਦੀ ਹੋਈ ਹੈ, ਇੱਕ ਕੰਨੀ ਤੇ ਪਹਿਲੇ ਪਾਸੇ ਲਾਲ ਪੱਟੀ ਵਾਲਾ, ਜੇ ਬੀਲੇ ਵਾਲੇ ਮੁੰਡੇ ਦੇ ਹੱਥ ਦੇ ਨਾਲ ਜੁੜ ਕੇ ਦੇਖੀ ਸੀ ਫਿਰ ਜੀਤੇ ਦੀ ਟੀਮ ਦੀ ਬੱਲੇ ਬੱਲੇ ਕਰਾ ਦੂ। ਆਓ ਬੀਲੇ ਵਾਲਾ ਪਰ ਉਧਰਲੇ ਪਾਸੇ
ਆ ਬੰਦੇ 'ਚ ਬੰਦਾ ਵੱਜਦਾ, ਆ ਬੰਦੇ 'ਚ ਬੰਦਾ ਵੱਜਦਾ, ਆ ਬੰਦੇ 'ਚ ਬੰਦਾ ਵੱਜਦਾ TAMKOT ਦੇ ਵਿੱਚ। ਆਓ ਮੇਰੇ ਮਿੱਤਰੋ, ਨਿਕਲ ਗਿਆ ਕਲੱਚ ਪਲੇਟਾਂ ਚੋਂ ਧੂਆਂ। ਆਹ ਨੰਬਰ ਲਈ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ ਮੇਰੇ ਪੰਜਾਬੀ ਨੂੰ। ਉਧਰ ਜੇ ਚੌਕਾਂ ਦੀ ਟੀਮ ਜਿੱਤਦੀ ਹੈ ਔਰ ਕਹਿੰਦੇ ਮੇਰੇ ਭਰਾ ਜੱਗਾ ਡਾਕਟਰ ਕਹਿੰਦਾ 1000 ਰੁਪਇਆ, ਕਿਉਂਕਿ ਯਾਰੀਆਂ ਕਹਿੰਦੇ ਰਾਮ ਐਮਸੀ ਦੇ ਨਾਲ ਫੱਟੇ ਜਗੱਡੇ ਕਿੱਲ ਵਰਗੀਆਂ ਯਾਰੀਆਂ ਮੇਰੇ ਮਿੱਤਰੋ। ਜੇ ਚੌਕੇ ਜਿੱਤਦੀ ਹੈ ਡਾਕਟਰ ਜੱਗੇ ਵੱਲੋਂ 1000 ਦੇ ਨਾਲ ਮਾਨ ਸਨਮਾਨ ਹੋਣਗੇ। ਆਓ ਮੇਰੇ ਮਿੱਤਰੋ, ਪੈਂਦੀ ਰੇਡ, ਚਾਰ ਜਾਫੀ ਤਿਆਰ ਬਰ ਤਿਆਰ, ਬਹਿ ਜਾ ਬਹਿ ਜਾ ਹੋਣ ਲੱਗੀ ਹੈ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਲੈ ਵੀ ਕਾਂਤੀ, ਪੈਂਦੀ ਰੇਡ ਕਰ ਓਏ ਸੋਹਣਿਆ ਵੀਰਾ ਚਰਚਾ।
ਉਧਰ ਇੱਕ ਜੱਫਾ ਲਾ ਗਿਆ ਹਾਲ ਤੱਕ ਇਧਰ ਕੋਈ ਜੱਫਾ ਨਹੀਂ ਲੱਗਿਆ। ਡੇਢ ਵਾਲੀ ਵੀ ਕਹਿੰਦੇ ਮੁੰਡੇ ਖਰਾਜੀ ਵਰਗਿਆਂ ਦੀ ਹੈ। ਲੋਕਾਂ ਨੇ ਕੱਲ ਨੂੰ TAMKOT ਵਾਲਿਆਂ ਨੇ ਗੱਲਾਂ ਕਰਨੀਆਂ ਵੀ TAMKOT ਦੇ ਵਿੱਚ ਜੀਦੇ ਵਾਲਾ ਖਰਾਜੀ ਐ ਸੀ। ਆਓ ਕਹਿੰਦੇ ਪਟਾਲ ਵਾਲੇ ਮੁੰਡੇ ਦੀਆਂ ਗੱਲਾਂ ਹੋਈਆਂ, ਰੰਗੜਿਆਲ ਵਾਲੇ ਖੇਡੇ ਆ, ਚੌਂ ਵਾਲੇ ਖੇਡੇ ਆ, ਟੀਮਾਂ ਵਧੀਆ ਆਈਆਂ ਪਰ ਨਵੇਂ ਜੇ ਮੁੰਡਿਆਂ ਨੇ ਸਰੀ ਕਰਾਤਾ ਹੈ। ਆਓ ਕਹਿੰਦੇ ਅਰਸ਼ਕਰਾ ਬੀਲੇ ਵਾਲਾ ਜਿਹੜਾ ਪਾਣੀ ਪੀ ਰਿਹਾ, ਇਹ ਜਾਫੀ ਦੇਖ ਕੁੱਤੀ ਵਾਲ ਦੇ ਮੇਲੇ ਦਾ, ਇਹਨੇ ਕਹਿੰਦੇ ਵੀ ਪਿੱਥੋਂ ਦੇ ਮੇਲੇ ਤੇ ਸਿਰੇ ਹੀ ਕਰਾਇਆ ਸੀ। ਬੰਦਾ ਬਹੁਤ ਮਿਹਨਤੀ ਹੈ, ਕਾਲਾ ਇਹਨਾਂ ਦੇ ਪਿੰਡ ਦਾ ਨੌਜਵਾਨ ਹੈ, ਮੈਂ ਦੇਖਦਾ ਇੰਟਰਨੈਸ਼ਨਲ ਪਲੇਅਰ ਹੈ ਜਿਹੜਾ ਮੇਰੇ ਸਰਬੀ ਵਰਗਿਆਂ ਦੀਆਂ ਗੱਲਾਂ ਮੇਰੇ ਮਿੱਤਰੋ, ਕਹਿੰਦੇ ਸੇਬੀ ਭੋਦਨੇ ਦੀਆਂ ਗੱਲਾਂ ਹੁੰਦੀਆਂ। ਲਓ ਚੌਂ ਪਿੰਡ ਵਾਲਾ ਕਬੱਡੀ ਪਾਉਣ ਲਈ ਵਾਧਾ ਹੋਇਆ, ਲੈ ਨੌਜਵਾਨਾਂ ਕਰਦਾ ਹੋਇਆ ਕੋਈ ਫੜ ਗਿਆ ਗਿੱਟੇ, ਫੜ ਲਿਆ ਪੱਟ।
ਆਓ ਚੱਕ ਤੇ ਮੈਨੂੰ ਲੱਗਦਾ ਜੀਦੇ ਵਾਲੇ ਨਾਲੇ ਪਹਿਲੇ ਨਾਮ ਤੇ ਬੈਠਣਗੇ ਜਿਹੜੇ ਜਗਦੀਪ ਸਿੰਘ ਕਾਕਾ ਵੱਲੋਂ ਦਿੱਤਾ ਜਾਣਾ, ਤੇ ਨਾਲੇ ਸਾਈਕਲ ਹੁਣ ਜਿੱਤ ਕੇ ਲੈ ਕੇ ਜਾਣਗੇ ਸਾਈਕਲ ਹੁਣ ਸਰਬਜੀਤ।
ਆਓ ਜਿੱਤ ਕੇ ਲੈ ਕੇ ਜਾਣਗੇ ਮੇਰੇ ਮਿੱਤਰੋ। ਜਿਹੜੇ ਅੱਜ ਦੇ ਦਿਨ ਦੇ ਬੈਸਟ ਪਲੇਅਰ ਹੋਣਗੇ, ਉਹਨਾਂ ਨੂੰ ਕਹਿੰਦੇ ਰੇਂਜਰ ਸਾਈਕਲ ਦਿੱਤੇ ਜਾ ਰਿਹਾ ਹੈ। ਕਹਿੰਦੇ ਮੇਰੇ ਮਿੱਤਰੋ, TAMKOT ਦੀਆਂ ਖੇਡਾਂ 8ਵੇਂ ਵਰ੍ਹੇ ਦੀਆਂ ਆਓ ਪੁੱਜੀਆਂ ਹੋਈਆਂ, ਸਾਰੀ ਸੰਗਤ ਦਾ ਧੰਨਵਾਦ ਹੈ। ਪਰ ਖਰਾਜੀ ਨਹੀਂ ਰੁਕਦਾ। ਆਓ ਜੱਗਿਆ, ਖਰਾਜੀ ਨਹੀਂ ਰੁਕਦਾ, ਖਰਾਜੀ ਨਹੀਂ ਰੁਕਦਾ।
ਏ ਖਰਾਜੀ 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 ਖਰਾਜੀ, ਆਓ ਗਿਆ, ਆਓ ਗਿਆ, ਆਓ ਗਿਆ।
ਵਾਹ ਓ ਗੱਭਰੂਆ, ਛੇੜਿਆ ਰਾਗ ਤੜਕਿਆ ਸਾਗ, ਬੜੇ ਸਵਾਦੀ ਲੱਗਦੇ ਨੇ। ਵੱਡੇ ਕਈ ਨੇਤਾ ਵੇਚਦੇ ਰੇਤਾ, ਮਗਰੋਂ ਸੱਚ ਤੋਂ ਭੱਜਦੇ ਨੇ। ਕਿੱਕਰ ਦਾ ਟਾਹਣਾ ਮੁੱਢ ਪੁਰਾਣਾ ਲੱਦਣਾ ਔਖਾ ਹੁੰਦਾ ਆ, ਯਾਰ ਪੁਰਾਣਾ ਪੱਕਾ ਟਿਕਾਣਾ ਆਓ ਛੱਡਣਾ ਔਖਾ ਹੁੰਦਾ ਆ। ਖੇਤ ਚੋਂ ਖੰਭਾ ਆਓ ਕਤਲ ਚੋਂ ਬੰਦਾ ਕੱਢਣਾ ਔਖਾ ਹੁੰਦਾ ਆ, ਕੱਢਣਾ ਔਖਾ ਹੁੰਦਾ ਆ। ਆਓ ਗੱਲਾਂ ਟਿਕਾਣੇ, ਗੱਲਾਂ ਟਿਕਾਣੇ, ਗੱਲਾਂ ਟਿਕਾਣੇ, ਗੱਲਾਂ ਟਿਕਾਣੇ, ਗੱਲਾਂ ਟਿਕਾਣੇ।
ਏ ਤੀਜਾ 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 ਜਫਾ, ਤੀਜਾ ਜਫਾ, ਤੀਜਾ ਜਫਾ, ਆਓ ਤੀਜਾ ਜਫਾ ਏ।
ਇੱਥੇ, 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 ਇੱਥੇ ਕਬੱਡੀ, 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 ਕਬੱਡੀ।
ਆਓ ਬੱਲੇ ਬੱਲੇ ਬੱਲੇ, ਤਿੰਨ ਲਾ ਤੇ ਓਏ ਬਗਾਨੇ ਪੁੱਤ ਨੇ ਤਿੰਨ ਠੋਕ ਦੇ।
ਕਾਜੋ ਕੇ ਵਾਲਿਆ, ਆ ਪਤੰਦਰ ਰੇਂਜਰ ਦੀ ਕਾਠੀ ਤੇ ਬਹਿ ਗਿਆ, ਹੈਂਡਲ ਨੂੰ ਹੱਥ ਪਾ ਲਿਆ। ਆ ਕਹਿੰਦੇ ਰੇਂਜਰ ਦੀ ਕਾਠੀ ਤੇ ਬਹਿ ਗਿਆ, ਹੈਂਡਲ ਨੂੰ ਹੱਥ ਪਾ ਲਿਆ।
ਮੈਨੂੰ ਲੱਗਦਾ ਉਧਰ ਜਿਵੇਂ ਤੈਂ ਕਿਹਾ ਵੀ ਰੇਂਜਰ ਦੀ ਕਹਿੰਦੇ ਕਾਠੀ ਦੇ ਬਹਿ ਗਿਆ, ਜੀਦੇ ਵਾਲੇ ਨੇ ਕਹਿੰਦੇ ਜਿੱਤ ਕੇ ਭੁੱਚੋ ਲੈ ਗਿਆ ਸਾਈਕਲ। ਆਓ ਚੱਲਿਆ ਮੇਰੇ ਮਿੱਤਰੋ ਕਬੱਡੀ ਪਾਉਣ ਲਈ। ਇਹ ਕਹਿੰਦਾ ਬੈਂਸ ਨਿਕਲਣ ਲੈ ਵਿੱਕੀ ਮੁਬਾਰਕ ਹੁਣ, ਪਰ ਇਧਰਲੇ ਪਾਸੇ ਘੈਂਟ ਪਿੱਛੇ ਪੈ ਗਿਆ ਚੌ ਪਿੰਡ ਵਾਲਾ ਖਰਾਜੀ। ਆਓ ਚੱਲਿਆ ਪੂਲੇ ਵਿੱਚ ਦੀ, ਆਓ ਚੱਲਿਆ ਪੂਲੇ ਵਿੱਚ ਦੀ, ਜੀਦੇ ਲੈ ਕੇ ਜਾਊਗਾ। ਤੁਹਾਡੇ ਨਾਲ ਵਾਅਦਾ ਰਿਹਾ, ਜੀਦੇ ਲੈ ਕੇ ਜਾਊਗਾ। ਪਰ ਦੂਜੇ ਪਾਸੇ ਅਰਸਰ ਕਹਿੰਦੇ ਚੋਟੀ ਦਾ ਮੁਕਾਬਲਾ ਮੇਰੇ ਮਿੱਤਰੋ, ਚੋਟੀ ਦਾ ਮੁਕਾਬਲਾ ਦੇਖ ਦੇਖ ਕੇ ਜ਼ਰਾ
ਏ ਚੱਕ ਤਾਕੜੇ ਤੋਂ ਕੌਲਾ ਮੈਨੂੰ ਲੱਗਦਾ ਫੇਰ ਕਹਿੰਦੇ ਜੱਫਾ ਲਾ ਗਿਆ ਮੁੰਡਾ। ਦੋ ਪੱਤਰ ਨਾਰਾਂ ਦੇ, ਸਾਡੀ ਗਲੀ ਲੰਘ ਸੋਹਣਿਆ, ਆਓ ਦੁੱਖ ਟੁੱਟਣ ਬਿਮਾਰਾਂ ਦੇ। ਸਾਡੀ ਗਲੀ ਲੰਘ ਸੋਹਣਿਆ, ਦੁੱਖ ਟੁੱਟਣ ਬਿਮਾਰਾਂ ਦੇ। ਵਕੀਲੇ, ਤੂੰ ਆਪਣਾ ਫੈਸਲਾ ਦੱਸ ਭਰਾ ਬਣ ਕੇ ਕੀ ਹੈ। ਆ ਹੋਲਡ ਹੈ ਜੀ ਨੰਬਰ।
ਬਾਈ। ਰਿੱਕੀ ਆਸਟ੍ਰੇਲੀਆ ਦੇ ਹਰਦੀਪ ਕਵੈਤ, ਇਹੀ ਹੈ ਨਾ ਬਾਈ? ਰਿੱਕੀ ਆਸਟ੍ਰੇਲੀਆ ਦੇ ਹਰਦੀਪ ਕਵੈਤ ਕਹਿੰਦੇ ਵੀ ਅਗਲੇ ਸਾਲ ਟੂਰਨਾਮੈਂਟ ਦੇ ਜਿਹੜਾ ਤੁਹਾਡੇ ਪਿੰਡ ਦਾ ਅਮਰੂਦ ਹੈ ਉਹਨੂੰ ਇਨਵਰਟਰ ਦਿੱਤਾ ਜਾਊ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਲੈ ਵੀ ਉਹਨੂੰ ਇਨਵਰਟਰ ਦਿੱਤਾ ਜਾਊਗਾ। ਲੈ ਵੀ ਅਮਰੂਦ ਹੁਣ ਨਾ ਤੂੰ ਕਿਹਾ ਕਰੀ ਵੀ ਜੇ ਲਾਈਟ ਭੱਜ ਗਈ ਪੱਖਾ ਬੰਦ ਹੋ ਜਾਊਗਾ।
ਓਏ ਚਾਉਕੇ ਵਾਲਿਓ, ਉਹ ਸਾਈਕਲ ਜੀਦੇ ਨੂੰ ਜਾਂਦੇ ਲੱਗਦਾ ਮੈਨੂੰ, ਜੀਦੇ ਨੂੰ ਜਾਂਦੇ ਲੱਗਦਾ ਮੈਨੂੰ।
ਬਹੁਤ ਧੰਨਵਾਦ ਹੈ।
ਕਰਤਾ ਮੂਦਾ, ਕਰਤਾ ਮੂਦਾ, ਕਰਤਾ ਮੂਦਾ। ਬਾਲ ਤੇ ਜੀਦੇ ਵਾਲਿਆਂ ਦੇ ਹਿੱਕ ਤੇ ਦੀਵਾ। ਆਹ ਵਾਰਤਾ ਕਹਿੰਦੇ ਚੌਕੇ ਵਾਲਿਆਂ ਨੇ ਜੀਦੇ ਵਾਲਿਆਂ ਦੇ ਹਿੱਕ ਤੇ ਦੀਵਾ। ਅਗਲੀ ਰੇਡ ਤੇ ਬੋਲ ਕਹਿੰਦੇ ਕਾਂਤੀ ਨੇ।
ਕਹਿੰਦੇ ਅਰਸ਼ ਵਰਗੇ, ਕਿੰਦੀ ਵਰਗੇ ਆ ਮੁੰਡੇ, ਮਣੀ ਵਰਗੇ ਐ, ਜੱਗੇ ਵਰਗੇ। ਨਾਲ ਮੈਂ ਦੇਖਦਾ ਵੀ ਰੰਗੜਿਆਲ ਵਾਲੇ ਦੀਆਂ ਗੱਲਾਂ, ਇੱਕ ਪਟਾਲ ਵਾਲੇ ਦੀਆਂ ਗੱਲਾਂ ਨੇ। ਬਹੁਤ ਵਧੀਆ ਜੱਫੇ ਲਾ ਰਿਹਾ ਸਰਬਜੀਤ। ਆਓ ਮੁੰਡਾ ਮੈਂ ਦੇਖਦਾ ਵੀ ਅੱਜ ਕਮਾਲ ਦੇ ਜੱਫੇ ਲਾਈ ਜਾਂਦਾ ਸੰਦ।
ਗੁਰਪਿਆਰ ਕਿੱਥੇ ਜੀ? ਗੁਰਪਿਆਰ ਆਪਣਾ ਉਹ ਮੇਰੇ ਵਾਲੇ ਮਾਈਕ ਤੇ ਆਵੇਗਾ ਭਰਾ, ਪਰ ਰਲ ਮਿਲ ਕੇ ਸਾਰੇ ਹਾਜ਼ਰੀ ਲਾਵਾਂਗੇ। ਲੈ ਵੀ ਪੈਂਦੀ ਰੇਡ, ਕਾਂਤੀ ਕਰ ਚਰਚਾ।
ਲਓ ਕਬੱਡੀ ਪਾਉਣ ਦੇ ਲਈ ਫੇਰ ਵਾਧਾ ਹੋਇਆ ਬੀਲੇ ਵਾਲਾ ਅਰਸ਼ ਨਾਲ ਗਿੰਦੀ ਵਰਗੇ ਮੇਰੇ ਮਿੱਤਰੋ। ਇਹਨੇ ਕਾਹਨੂੰ ਪੰਗਾ ਲੈ ਲਿਆ, ਇਹਦੇ ਨਾਲ ਕਾਹਨੂੰ ਪੰਗਾ ਲੈ ਲਿਆ, ਇਹਦੇ ਨਾਲ ਕਾਹਨੂੰ ਪੰਗਾ ਲੈ ਲਿਆ? ਇਹਨੇ ਤਾਂ ਵੱਡਿਆਂ ਵੱਡਿਆਂ ਦੇ ਚਿੱਪ ਕੱਢਿਆ।
ਖੜਕਾ ਦੜਕਾ TAMKOT ਦੇ ਵਿੱਚ ਕੀ ਹੋਈ ਜਾਂਦਾ? ਖੜਕਾ ਦੜਕਾ। ਆਓ ਜੱਟਾ ਤੂੰ ਤੇ ਸ਼ਰੇਆਮ ਧੱਕਾ ਕਰਦਾ, ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ ਸਾਡਾ ਚੱਲ।
ਸਹੀ ਹੋ ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ।
ਗੁਰਪਿਆਰ,
ਖਰਾਜੀ ਜੀਦੇ ਵਾਲਾ ਬੈਸਟਾਂ ਦੀ ਦੌੜ 'ਚ ਮੈਂ ਤੁਹਾਨੂੰ ਦੱਸਦਾ, ਆ ਮੁੰਡਾ ਕਹਿੰਦੇ ਜੰਡਾਂ ਵਾਲੇ ਤੋਂ ਜੀਦੇ ਨੂੰ ਖਿੱਚਦਾ ਰੇਂਜਰ, ਜੰਡਾਂ ਵਾਲੇ ਤੋਂ ਜੀਦੇ ਨੂੰ ਖਿੱਚਦਾ ਰੇਂਜਰ, ਬੈਸਟ ਬਣਦਾ ਜਾਂਦਾ।
ਗੁਰਪਿਆਰ,
ਜਿਹਨੂੰ ਜਿਹਨੂੰ ਖਰਾਜੀ ਦੀ ਕਬੱਡੀ ਵਧੀਆ ਲੱਗੀ ਆ, ਇੱਕ ਵਾਰੀ ਤਾੜੀਆਂ ਠੋਕ ਕੇ ਮਾਰ ਦੋ।
ਇਹਨੇ ਅੱਜ ਕਹਿੰਦੇ ਦੁਨੀਆ ਦੇ ਦਿਲ ਜਿੱਤ ਲਏ ਮੇਰੇ ਮਿੱਤਰੋ, ਇਹਨੇ ਅੱਜ ਦੁਨੀਆ ਦੇ ਕਹਿੰਦੇ ਦਿਲ ਜਿੱਤ ਲਏ। ਆਓ ਖਰਾਜੀ ਤੇ ਖਰਾਜੀ ਮੇਰੇ ਮਿੱਤਰੋ, ਪਹਿਲਾਂ ਪਿੱਥੋਂ ਵਾਲੇ ਨੇ ਬਹਿ ਜਾ ਬਹਿ ਜਾ ਕਰਵਾਈ ਹੈ, ਔਰ ਮੇਰੇ ਮਿੱਤਰੋ ਅੱਜ ਜੀਦੇ ਵਾਲਾ ਕਹਿੰਦੇ ਸਿਰੇ ਦੀਆਂ ਕਬੱਡੀਆਂ ਪਾ ਰਿਹਾ ਹੈ। ਆਹ ਲੇਲਾ ਵਾਲਾ ਆਸ਼ੂ ਮੇਰੇ ਮਿੱਤਰੋ ਵਧਿਆ ਹੋਇਆ ਹੈ। ਆਏ।
ਏ ਪਰ ਉਹ ਲੇਲਾ ਵਾਲਾ ਆਸ਼ੂ ਆ, ਬੀਲੇ ਵਾਲਾ ਅਰਸ਼ ਹੈ। ਇਹ ਬਾਬਾ ਬੁੱਢਾ ਕਲੱਬ ਬੀਲੇ ਤੋਂ ਆਇਆ ਮੁੰਡਾ, ਆਓ ਕਰ ਗਿਆ ਕਮਾਲ। ਮੈਚ ਸਮਾਪਤ, ਬੋਲੇ ਸੋਹਣਿਆ।
ਆਸਟ੍ਰੇਲੀਆ ਦੇ ਸੂਬੇ ਵੱਲੋਂ 200 ਰੁਪਿਆ ਬਾਈ ਖਰਾਜੀ।
ਲੈ ਵੀ ਖਰਾਜੀ।